ਇੱਕ ਤਾਂ ਜਿਹੜੇ ਗੈਰੀ ਵੀਰ ਕਹਿ ਰਹੇ ਨੇ ਮੈਂ ਟਰੈਕਟਰ ਲੈਣ ਆਉਂਗਾ ਚਾਬੀਆਂ, ਹਾਂਜੀ ਅਸੀਂ ਗੁਰਦੁਆਰਾ ਮਸਤੂਆਣਾ ਸਾਹਿਬ ਚਾਬੀਆਂ ਰੱਖਣ ਨੂੰ ਤਿਆਰ ਆ, ਟਰੈਕਟਰ ਵੀ ਲਿਆਵਾਂਗੇ। ਬਸ ਉਹ ਸਹੁੰ ਇਹ ਇਸ ਗੱਲ ਦੀ ਚੱਕਣ, ਸ਼ਾਹਬਾਜ਼ ਨੂੰ ਛੱਡ ਦਿਓ ਜੇ ਤੁਸੀਂ ਰੱਖਣਾ ਸੀ ਪਹਿਲਾਂ ਟਰੈਕਟਰ ਰੱਖ ਲਓ, ਤੁਹਾਡਾ ਘੋੜਾ ਜੇ ਡਿਜ਼ਰਵ ਕਰਦਾ ਜਿੱਤ ਗਿਆ। ਜਿਹੜਾ ਦੂਸਰੇ ਨੰਬਰ ਵਾਲਾ ਤੇ ਤੀਸਰੇ ਨੰਬਰ ਵਾਲਾ ਗੋਲਡਨ ਰੌਕ ਵਾਲਾ, ਦੋ ਹੀ ਘੋੜੇ ਮੰਨ ਲਓ, ਬਾਕੀਆਂ ਨੂੰ ਛੱਡ ਦਿਓ। ਦੂਸਰੇ ਨੰਬਰ ਵਾਲਾ ਤੇ ਤੀਸਰੇ ਨੰਬਰ ਵਾਲਾ ਘੋੜਾ ਸੱਦ ਲਓ ਮਸਤੂਆਣਾ ਸਾਹਿਬ, ਅਸੀਂ ਵੀ ਪੰਜਾਬ ਸ਼ਿੰਗਾਰ ਲੈ ਆਉਂਦੇ ਆ, ਜੱਜ ਵੀ ਚਾਹੇ ਲੈ ਆਇਓ। ਜੇ ਓਰੀਜਨਲ ਉਹ ਤਾਂ ਤਾਰੀ ਨੂੰ, ਉਹ ਤਾਂ ਇਹਨੂੰ ਗੈਰੀ ਨੂੰ ਵੀ ਪਤਾ ਗੱਲ ਦਾ। ਇਸ ਕਰਕੇ ਅਸੀਂ ਚਾਬੀਆਂ, ਅਸੀਂ ਤਾਂ ਪਹਿਲੇ ਦਿਨ ਤੇ ਇਹ ਕਹਿੰਦੇ ਆ ਵੀ ਪੰਜਾਬ ਸ਼ਿੰਗਾਰ ਦੀ ਅਸੀਂ ਚਾਬੀਆਂ ਧਰਨ ਨੂੰ ਤਿਆਰ ਆ, ਜੇ ਪਹਿਲੇ 7 ਘੋੜਿਆਂ ਦੀ ਜੱਜਿੰਗ ਸਹੀ ਹੋਈ ਆ। ਪਹਿਲੇ ਨੂੰ ਛੱਡ ਦਿਓ ਜੇ ਗੈਰੀ ਕਹਿੰਦਾ ਤੇ ਚਲੋ, ਬਾਕੀ ਅੱਜ ਮੁੱਕਰ ਗਿਆ ਗੈਰੀ ਬਾਈ, ਕਹਿੰਦਾ ਮੈਂ ਕਿਹੜਾ ਠੇਕਾ ਲਿਆ, ਮੈਂ ਕਿਹੜਾ ਜੱਜ ਸੀ। ਜੇ ਤੂੰ ਜੱਜ ਨਹੀਂ ਸੀ ਤੂੰ ਵੀਡੀਓ ਕਿਉਂ ਪਾਉਂਦਾ ਸੀ, ਹਨਾ? ਇਹ ਚੀਜ਼ ਆ। ਰਾਜਾ ਦਿਓਲ, ਰਾਜਾ ਦਿਓਲ, ਰੱਬ ਰੂਪ ਬੰਦਾ। ਧੰਨਵਾਦ ਜੀ ਸਾਰਿਆਂ ਦਾ, ਬਾਬਾ ਜੀ ਸਿਰਾ ਕਰਾਤਾ ਪਰਮਜੀਤ ਸਿੰਘ। ਹਾਂਜੀ, ਹੁਣ ਰਹੀ ਗੱਲ ਇੱਕ ਗੈਰੀ ਨੇ ਅੱਜ ਬਹੁਤ ਵੱਡੀ ਗੱਲ ਕਹੀ ਹੈ, ਮੈਂ ਤਾਂ ਹੈਰਾਨ ਆ, ਐਡਾ ਜ਼ਿਆਦਾ ਗਿਆਨ ਵਾਲਾ ਬੰਦਾ ਤੇ ਐਡੇ ਦਿਮਾਗ ਵਾਲਾ ਬੰਦਾ ਤੇ ਐਡੀ ਤਜਰਬੇ ਵਾਲਾ ਬੰਦਾ ਐਡੀ ਕੱਚੀ ਗੱਲ ਕਿਵੇਂ ਕਰਦਾ। ਪੰਜਾਬ ਸ਼ਿੰਗਾਰ ਬਾਰੇ ਕਹਿ ਰਿਹਾ, ਕਹਿੰਦਾ ਜਿਵੇਂ ਬਾਦ ਹੀ ਪੈ ਗਿਆ ਘੋੜੇ ਦੇ, ਕਹਿੰਦਾ ਇਨਬਰੀਡ। ਉਹ ਯਾਰ ਇਹਦੀ ਮਾਂ ਡਾਇਰੈਕਟ ਤੂਫਾਨ ਦੀ ਆ, ਇਹਦਾ ਪਿਓ ਭਾਰਤ ਰਤਨ ਆ, ਭਾਰਤ ਰਤਨ ਕਵੇਰੀ ਦਾ, ਕਵੇਰੀ ਸੁਲਤਾਨ ਦੀ ਆ, ਭਾਰਤ ਰਤਨ ਦਾ ਪਿਓ ਦੇਵਰਾਜ ਆ, ਦੇਵਰਾਜ ਦਾ ਪਿਓ ਅਲੀ ਸ਼ਾਨ ਆ, ਅਲੀ ਸ਼ਾਨ ਦਾ ਪਿਓ ਤੂਫਾਨ ਆ। ਭੈਣ ਚੋ ਛੇਵੀਂ ਪੀੜ੍ਹੀ ਹੋ ਗਈ, ਲੋਕ ਇੱਕ ਇੱਕ ਪੀੜ੍ਹੀ ਨਹੀਂ ਛੱਡਦੇ, ਦੋ ਦੋ ਪੀੜ੍ਹੀਆਂ ਨਹੀਂ ਛੱਡਦੇ। ਤੁਹਾਡੀ ਵੀਡੀਓ ਰੋਬਨ ਸਟਾਰ ਵਾਲੇ ਦੀ ਦੱਸ ਦੋ ਫਿਰ, ਮਾਂ ਅਲੀ ਸ਼ਾਨ ਦੀ ਸੀ, ਕਾਂਟੇ ਦਾ ਬੱਚਾ, ਅਲੀ ਸ਼ਾਨ ਦਾ ਹੀ ਕਾਂਟਾ। ਤੇ ਗੈਰੀ ਬਾਈ ਤੁਸੀਂ ਇਹ ਗੱਲ ਕਹਿੰਦੇ ਰਹੇ ਹੋ ਸ਼ੋਆਂ ਬਾਰੇ ਵੀ ਮੈਚ ਫਿਕਸ ਹੁੰਦੇ ਨੇ, ਸ਼ੋਆਂ ਦੇ ਵਿੱਚ ਮੈਚ ਫਿਕਸ। ਤੁਸੀਂ ਇੱਕ ਵਾਰ ਮੈਨੂੰ ਫੋਨ ਤੇ ਵੀ ਗੱਲ ਕਹੀ ਸੀ, ਹਨਾ। ਇੱਕ ਰਹੀ ਗੱਲ ਹੋਰ ਤੁਸੀਂ ਕਹੀ ਸੀ ਤਾਰੀ ਬਾਈ ਵਾਲੀ, ਵੀ ਤਾਰੀ ਬਾਈ ਨੇ ਤੁਹਾਡੇ ਨਾਲ ਗੱਲ ਕਰੀ ਜਾਂ ਫੋਨ, ਮੈਂ ਉਹ ਵੀ ਤਾਰੀ ਬਾਈ ਕਹਿੰਦਾ ਵੀ 6 ਮਹੀਨੇ ਹੋ ਗਏ ਬਾਬਾ ਮੇਰੇ ਮੱਥੇ ਨਹੀਂ ਲੱਗਿਆ। ਅੱਜ ਤੋਂ 300 ਤੋਂ 2 ਦਿਨਾਂ ਬਾਅਦ ਤਾਰੀ ਨੇ ਮੈਨੂੰ ਰਿਕੁਐਸਟ ਕਰਕੇ ਘਰੇ ਸੱਦਿਆ ਡਿਨਰ ਤੇ, ਤੇ ਮੈਂ ਤਾਰੀ ਦੇ ਭਰਾ ਨਾਲ ਤਾਂ ਇੰਨੀਆਂ ਵੀਡੀਓ ਪਾ ਕੇ ਆਇਆ ਕਵਾਲ ਨਾਲ, ਉਹ ਅੱਖਾਂ ਫੁੱਟੀਆਂ ਸੀ ਲੋਕਾਂ ਦੀਆਂ, ਉਹਦੇ ਭਰਾ ਦੀ ਸਪੋਰਟ ਕਰਕੇ ਆਇਆ, ਵੋਟਾਂ 'ਚ ਅੱਖਾਂ ਫੁੱਟੀਆਂ ਸੀ। ਇਹ ਗੱਲਾਂ ਨਾਲ ਕੋਈ ਨਹੀਂ, ਹੁਣ ਅਸੀਂ ਕਿਸੇ ਨੂੰ ਪਰਸਨਲ ਤਾਂ ਹੁੰਦੇ ਨਹੀਂ। ਬਾਕੀ ਜੇ ਕਿਸੇ ਨੂੰ ਘੋੜਿਆਂ ਬਾਰੇ ਕਿਸੇ ਨੂੰ ਭੁਲੇਖਾ ਵੀ ਬਾਬੇ ਨੂੰ ਨੌਲੇਜ ਨਹੀਂ, ਆ ਜਾਓ ਭਾਈ ਬਹਿ ਜਾਓ ਸਾਹਮਣੇ, ਹਨਾ, ਇਹ ਚੀਜ਼ ਆ ਦੱਸ ਦੋ। ਕਹਿੰਦਾ ਇੱਕ ਬੜਾ ਵਧੀਆ, ਕਹਿੰਦਾ ਅਮਨ ਬੜਿੰਗ ਮੱਖੂ ਨੂੰ 10 ਵੀਰ ਬਹੁਤ ਬੋਲਦਾ ਸੀ, ਉਹਨੂੰ ਚਾਵਲ ਨੂੰ ਕਹਿਤਾ ਆਪਾਂ, ਉਸ ਚਾਵਲ ਬਾਰੇ ਤਾਂ ਆਪਣੇ ਕੋਲ ਟਾਈਮ ਨਹੀਂ, ਕਹਿੰਦਾ ਨਾ ਪਲੇਅਰਾਂ 'ਚ ਨਾ ਸਪੇਅਰਾਂ 'ਚ, ਐਵੇਂ ਤੁਰੇ ਫਿਰਦੇ ਨੇ ਮੇਰੇ ਸਾਲੇ, ਧੱਕੇ ਖਾਂਦੇ ਇੱਥੇ।
ਅੱਜ ਮੱਖੂ ਆ 3 ਸਾਲ ਪਹਿਲਾਂ ਮੇਰੀਆਂ ਲਾਲਾਂ ਚੱਟਦਾ ਸੀ, ਮੈਨੂੰ ਘੋੜਾ ਦੇ ਦੇ, ਘੋੜਾ ਦੇ ਦੇ, ਬਲੈਕ ਮਿਲਾਂ ਵਾਂਗੂ। ਫਿਰ ਗੈਰੀ ਕੋਲੇ ਵਗ ਗਿਆ, ਉਹਦੇ ਪਾਲਸ਼ ਲੱਗ ਗਿਆ ਮਾਰਨ, ਉਹ ਤੋਂ ਸਾਹਬਾਜ ਦਾ ਬੱਚਾ ਲੈ ਆਇਆ ਤੇ ਇਹਨੂੰ ਹੋ ਗਿਆ ਮੈਂ ਬਹੁਤ ਵੱਡਾ ਬਰੀਡਰ ਆ। ਉਹ ਤੂੰ ਬੇਅੰਤ ਸਿੰਘ ਦੇ ਪੈਸੇ ਖਾ ਗਿਆ, ਬੇਅਦਬੀਆਂ ਜਿਹੜਾ ਜ਼ਖਮੀ ਹੋਇਆ। ਜੇ ਨਹੀਂ ਯਕੀਨ ਤਾਂ ਆ ਜਾ, ਲਾਈਵ ਗੱਲ ਕਰ ਲੈਨੇ ਆ, ਬਾਬੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਨੂੰ ਬੁਲਾ ਲੈਣਾ। ਮੱਖੂ ਬਾਰੇ 1000 ਵੀਡੀਓ ਪਈ ਆ ਮੈਨੂੰ ਆਈ, 1000 ਮੱਖੂ ਬਾਰੇ ਵੀਡੀਓ ਪਈ ਆ ਮੈਨੂੰ ਆਈ, 1000 ਘੱਟੋ ਘੱਟ। ਮੈਂ ਕਿਹਾ ਇਹਦੇ ਚਾਵਲ ਲਈ ਆਪਾਂ ਨੂੰ ਕੀ ਟਾਈਮ ਆ। ਹਾਂਜੀ, ਧੰਨਵਾਦ ਸਾਰੇ ਵੀਰਾਂ ਦਾ। ਕਹਿੰਦਾ ਜਦੀ ਬਰਾੜ ਕਹਿੰਦੇ ਨੇ ਪੰਜਾਬ ਸ਼ਿੰਗਾਰ ਨੰਬਰ 1, ਤੁਹਾਡੇ ਵੀਰਾਂ ਦਾ ਪਿਆਰ ਆ। ਹੁਣ ਮੈਨੂੰ ਬੜੇ ਬੰਦੇ ਕਹਿੰਦੇ ਸੀਗੇ ਵੀ ਆ ਜਾਓ ਆਪਾਂ ਬੈਠ ਕੇ ਗੱਲ ਕਰ ਲੈਨੇ ਆ, ਬੈਠ ਕੇ। ਮੈਂ ਕਿਹਾ ਵੀ ਬੈਠ ਕੇ ਕੀ ਗੱਲ ਕਰਨੀ ਆ, ਹੁਣ ਜੇ ਤਾਂ ਲੋਕਾਂ ਨੇ ਸਾਥ ਨਾ ਦਿੱਤਾ ਹੋਵੇ ਤਾਂ ਵੀ ਆ। ਹੁਣ ਲੋਕ ਮੇਰੇ ਲਈ ਸਟੈਂਡ ਲੈ ਗਏ ਤੇ ਮੈਂ ਲੋਕਾਂ ਲਈ ਸਟੈਂਡ ਨਾ ਲਵਾਂ, ਫਿਰ ਉਹ ਗੱਲ ਚੰਗੀ ਨਹੀਂ ਲੱਗਦੀ। ਤੇ ਉਹ ਦੇਖੋ ਡਰ ਨਹੀਂ ਕਹਿ ਸਕਦੇ ਵੀ ਮਾੜੀ ਮੋਟੀ ਬੇਚੈਨੀ ਤਾਂ ਬੰਦੇ ਨੂੰ ਹੁੰਦੀ ਆ, ਆਖਰ ਨੂੰ ਬੰਦਾ ਹੁੰਦਾ ਵੀ ਮੈਂ ਇਕੱਲਾ ਨਾ ਰਹਿ ਜਾ। ਪਰ ਜੇ ਸੰਗਤਾਂ ਨਾਲ ਨੇ ਫੇਰ ਮੈਨੂੰ ਚਾਹੇ ਤੁਸੀਂ ਅੱਗ 'ਚ ਝੋਕ ਦਿਓ, ਫੇਰ ਕੋਈ ਟੈਨਸ਼ਨ ਨਹੀਂ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਪ੍ਰੀਤ ਪ੍ਰੀਤ ਕਹਿੰਦੇ ਆ ਮੱਖੂ ਦੇਖਣ ਨੂੰ ਪੂੰਛ ਮਾਰ ਪੂੰਛ ਜਾ ਲੱਗਦਾ। ਉਹ ਵੀਰੇ ਪਤਾ ਕੀ ਆ, ਲੋਕਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ। ਇਹ ਸਾਲੇ ਮਿਹਨਤ ਨਹੀਂ ਦੇਖਦੇ, ਇਹ ਉਹ ਨਹੀਂ ਦੇਖਦੇ ਬਾਬਾ ਗਰੀਬ ਘਰੋਂ ਉੱਠਿਆ, 8 ਸਾਲ ਭਲਵਾਨੀ ਕੀਤੀ ਆ, 8 ਸਾਲ ਲੂਲੇ ਲੰਗੜੇ ਬਜ਼ੁਰਗਾਂ ਦੀ ਸੇਵਾ ਹੱਥੀਂ ਕੀਤੀ ਆ, ਹੁਣ ਬਿਮਾਰ ਹੋ ਗਏ, ਚਲੋ ਬੇਗੋਵਾਲ ਮਰੀਜ਼ ਛੱਡਣੇ ਪਏ। ਉਸ ਤੋਂ ਬਿਨਾਂ 16 ਸਾਲ ਸੁੱਚੇ ਰਹੇ ਆ। ਉਸ ਤੋਂ ਬਿਨਾਂ ਘੋੜਿਆਂ ਦੀ ਕਾਠੀ, ਘੋੜਿਆਂ ਦੀ ਖੁਰਲੀ 'ਚ ਸੌਂ ਜਾਣਾ, ਮਿਹਨਤ ਕਰਨੀ, 10-10 ਘੰਟੇ ਦਿਨ ਦੇ ਵਿੱਚ ਦੇਣੇ ਘੋੜਿਆਂ ਨੂੰ, ਉਹ ਚੀਜ਼ਾਂ ਸਭ ਭੁੱਲ ਗਏ। ਤੇ ਮੈਂ ਤਾਂ ਹੈਰਾਨ ਆ ਇਸ ਗੱਲ ਤੇ। ਮੈਂ ਤਾਂ ਆਪਣੀ ਮਾਤਾ ਦੇ, ਹਜੇ ਤਾਂ ਮੈਂ ਗੈਰੀ ਨੂੰ ਬੋਲਿਆ ਨਹੀਂ, ਮੇਰੀ ਮਾਂ ਜੇ 2 ਘੰਟੇ ਲੇਟ ਕਰਦੇ ਨਾ ਕੋਈ ਪ੍ਰਸ਼ਾਦ ਪੰਜਾਬ ਸ਼ਿੰਗਾਰ ਦਾ, ਮੇਰਾ ਬਲੱਡ ਵੱਧ ਜਾਂਦਾ। ਮਾੜਾ ਜਿਹਾ ਕੋਈ ਪੰਜਾਬ ਸ਼ਿੰਗਾਰ ਦਾ ਕੋਈ ਚੀਜ਼ ਲੇਟ ਹੋ ਜੇ, ਉਹ ਤਾਂ ਮੇਰੇ ਘੋੜੇ 100 ਕਮੀਆਂ ਕੱਢ ਗਿਆ ਬਿਨਾਂ ਗੱਲ ਤੋਂ ਹੀ। ਜਿਵੇਂ ਅੱਜ ਕਹਿੰਦਾ ਇੱਕ ਨਵੀਂ ਚਾਵਲ, ਮੈਂ ਕਿਹਾ 1 ਕਰੋੜ ਰੁਪਈਆ ਇਨਾਮ ਦਊਂਗਾ ਜੇ ਪੰਜਾਬ ਸ਼ਿੰਗਾਰ ਦੀ ਇਨ ਬਰੀਡਿੰਗ ਦੂਰੋਂ ਨੇੜਿਓਂ ਵੀ ਜੁੜਦੀ ਹੋਵੇ। ਉਦਾਂ ਹੀ ਉਹ ਮੈਂ ਦੱਸੀ ਜਾਂਦਾ ਵੀ ਇਹਦੀ ਪਿਓ ਮਹਾਰਾਣੀ ਡਾਇਰੈਕਟ ਤੂਫਾਨ ਦੀ, ਇਹਦੀ ਪਿਓ ਦੀ ਮਾਂ ਕਵੇਰੀ ਦੀ, ਉਹ ਡਾਇਰੈਕਟ ਸੁਲਤਾਨ ਦੀ। ਮਾਂ ਵਾਲਾ ਪਾਸਾ ਖਤਮ ਹੋ ਗਿਆ, ਹੁਣ ਪਿਓ ਵਾਲਾ ਜੋੜ ਲਓ। ਇਹਦਾ ਪਿਓ ਭਾਰਤ ਰਤਨ, ਭਾਰਤ ਰਤਨ ਦਾ ਪਿਓ ਦਿਲਬਾਗ ਦੇਵ, ਦੇਵਰਾਜ ਦੇਵਲਾਗ ਦਾ ਪਿਓ ਦਿਲਬਾਗ, ਦਿਲਬਾਗ ਦਾ ਪਿਓ ਅਲੀਸ਼ਾਨ, ਅਲੀਸ਼ਾਨ ਦਾ ਪਿਓ ਤੂਫਾਨ। ਛੇਵੀਂ ਜਨਰੇਸ਼ਨ ਆ ਗਈ। ਦੋ ਜਨਰੇਸ਼ਨਾਂ ਛੱਡ ਕੇ ਕੋਈ ਵੀ ਭਰਾ ਸਕਦਾ। ਇਨਬਰੀਡ ਹੁੰਦਾ ਜਿਵੇਂ ਅਲੀਸ਼ਾਨ ਦੀ ਘੋੜੀ ਦਿਲਬਾਗ ਤੋਂ ਮਿਲਾਤੀ ਜਾਂ ਕਾਂਟੇ ਤੋਂ ਮਿਲਾਤੀ, ਉਹਨੂੰ ਇਨਬਰੀਡ ਕਹਿੰਦੇ ਨੇ, ਠੀਕ ਆ। ਲਾਈਨ ਬਰੀਡ ਤਾਂ ਸਾਰੇ ਪੰਜਾਬ 'ਚ ਹੁੰਦੀ ਆ, ਤੇ ਖੁਦ ਗੈਰੀ ਵੀ ਲਾਈਨ ਬਰੀਡ ਦੀਆਂ ਸਾਰੇ ਜਾਨਵਰ ਗੈਰੀ ਬਾਈ ਕੋਲ। ਤੇ ਜਿੰਨੀ ਨੇੜਿਓਂ ਪ੍ਰਸੇਨ ਉਰੀ ਨੇ, ਸਪਤਾਸ ਉਰੀ ਨੇ, ਅਸੀਂ ਤਾਂ ਫੇਰ ਵੀ 6 ਸੂਏ ਪਾਏ ਨੇ, ਕਿੱਡੀ ਦੂਰ ਉਹ ਏਡੇ ਏਡੇ ਨਾਮੀ ਘੋੜੇ ਨੇ। ਇਹ ਤਾਂ ਹੁਣ ਬਾਅਦ ਪੈ ਗਿਆ ਇਸ ਗੱਲ ਤੇ। ਬਾਕੀ ਹੋਰ ਆਪਾਂ ਮਾੜਾ ਚੰਗਾ ਕਿਸੇ ਨੂੰ ਬੋਲਣਾ ਨਹੀਂ, ਨਾ ਕਿਸੇ ਘੋੜੇ 'ਚ ਕਮੀ ਕੱਢਣੀ। ਅੱਜ ਤੁਸੀਂ 840 ਬੰਦੇ ਦੇਖ ਰਹੇ ਹੋ, ਕੋਈ ਤੁਹਾਡੇ ਮਨ ਦੇ ਵਿੱਚ ਸਵਾਲ ਹੈ, ਡਰੋ ਨਾ, ਡਰੋ ਨਾ, ਤੁਹਾਡੀ ਨੀਵੀਂ ਨਹੀਂ ਪੈਣ ਦਿੰਦਾ ਤੁਹਾਡੀ। ਮੈਂ ਜਿੱਥੇ ਗਲਤ ਹੋਵਾਂ ਚੁੱਪ ਕਰ ਜਾਣਾ, ਪਰ ਤੁਹਾਡੀ ਨੀਵੀਂ ਨਹੀਂ ਪੈਣ ਦਿੰਦਾ। ਲੋਕੋ ਟੈਨਸ਼ਨ ਨਾ ਲਓ, ਜੇ ਤੁਸੀਂ ਨਾਲ ਖੜੇ ਹੋ ਤਾਂ। ਮੱਖੂ ਪੱਤਰਕਾਰ ਮੁਰਦਾਬਾਦ, ਬਲਵੀਕਾ ਸਿੰਘ ਕਹਿ ਰਹੇ ਨੇ, ਧੰਨਵਾਦ, ਬਹੁਤ ਬਹੁਤ ਧੰਨਵਾਦ। ਹੁਣ ਜੇ ਮੈਂ ਨਾਮ ਆਏ ਜਾ ਰਹੇ ਨੇ, ਤੁਹਾਨੂੰ 1000 ਬੰਦੇ ਦੇ ਕਰੀਬ ਦੇਖਣ ਨੂੰ ਹੋ ਗਿਆ, ਨਾਮ ਭੱਜੇ ਜਾ ਰਹੇ ਨੇ। ਇਹੀ ਪਿਆਰ ਆ, ਆਪਾਂ ਹੋਇਆ ਕਰਾਂਗੇ, ਲਾਈਵ ਵੀ ਹੋਇਆ ਕਰਾਂਗੇ ਆਪਣੇ ਚੈਨਲ ਤੋਂ। ਇੱਕ ਮੈਂ ਹੋਰ ਵੀਡੀਓ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਹੁਣ ਪੱਤਰਕਾਰ ਥੋੜੀ ਜਿਹੀ ਮੈਨੂੰ ਰੈਸਟ ਦਿਓ, ਮੈਂ ਆਪਣਾ ਸਰੀਰ ਵੇਖਣਾ ਹੁਣ, ਪਲੀਜ਼ ਨਾ ਆਓ। ਪੱਤਰਕਾਰਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਪਲੀਜ਼ ਨਾ ਆਓ। ਉਹ ਬੰਦੇ ਜਿਹੜੀ ਮੇਰੇ ਇੰਟਰਵਿਊ ਕਰਕੇ ਗਏ ਆ, ਉਹ ਮੇਰੇ ਔਖੇ ਟਾਈਮ 'ਚ ਖੜੇ ਆ। ਸਰਦਾਰ ਸਿਮਰਜੋਤ ਸਿੰਘ ਮੱਕੜ ਮੇਰਾ ਦੋਸਤ ਹੈ। ਇੱਕ ਗੱਲ ਹੋਰ ਦੱਸਦਾ, ਇਹ ਲੋਕ ਪੈਸੇ ਦੇ ਕੇ ਪੱਤਰਕਾਰਾਂ ਨੂੰ ਬੁਲਾਉਂਦੇ ਨੇ। ਸਿਮਰਜੋਤ ਸਿੰਘ ਮੱਕੜ ਟਰੈਕਟਰ ਆਪਣੇ ਮੂੰਹੋਂ ਮੈਨੂੰ ਸਪਾਂਸਰ ਕਰਕੇ ਗਿਆ। ਹਾਲਾਂਕਿ ਮੇਰੇ ਕੋਲ 7 ਸਪਾਂਸਰ ਨੇ ਟਰੈਕਟਰ ਦੇ, ਪਰ ਸਿਮਰਜੋਤ ਮੱਕੜ ਵੀਰ ਨੇ ਕਿਹਾ, ਬਾਬਾ ਜੀ ਟਰੈਕਟਰ ਤੁਹਾਨੂੰ ਚਾਹੀਦਾ ਉਹ ਮਿਲ ਜੂਗਾ, ਤੁਹਾਨੂੰ ਬੱਬੂ ਮਾਨ ਲਵਾਉਣਾ ਤੁਹਾਨੂੰ ਉਹ ਲੱਗ ਜੂਗਾ ਵਿੱਚ ਉਹਦੇ ਸਹਿਯੋਗ। ਮਤਲਬ ਇਹ ਹੁੰਦਾ ਪਿਆਰ, ਹਰੇਕ ਬੰਦੇ ਦੇਖਦੇ ਆ। ਮੰਮੀ ਨੂੰ ਮੜਾ। ਹੋਰ ਸੁਣਾਓ। ਬਾਕੀ ਪੰਜਾਬ ਸ਼ਿੰਗਾਰ ਦਾ ਮੈਂ ਤੁਹਾਨੂੰ ਦੱਸਦਾ, ਤੁਸੀਂ ਨਾ ਦੁਪਹਿਰੋਂ ਬਾਅਦ ਆਉਣਾ ਐਤਵਾਰ ਨੂੰ, ਉੱਥੇ ਆਪਾਂ ਸਾਰੀਆਂ ਸੰਗਤਾਂ ਨੂੰ ਵੀ ਮਿਲਦੇ ਹਾਂ ਤੇ ਪੰਜਾਬ ਸ਼ਿੰਗਾਰ ਵੀ ਬਾਹਰ ਕੱਢਦੇ ਹਾਂ। ਇਦਾਂ ਫਿਰ ਹੁਣ 150-200 ਬੰਦਾ ਰੋਜ਼ ਆਉਂਦਾ ਤੇ ਪੰਜਾਬ ਸ਼ਿੰਗਾਰ ਤਾਂ ਆਪਾਂ ਇੱਕ ਦੋ ਵਾਰੀ ਬਾਹਰ ਕੱਢ ਸਕਦੇ ਹਾਂ। ਇੱਕ ਨਾ ਪ੍ਰੋਬਲਮ ਕੀ ਹੁੰਦੀ ਹੈ, ਜਦੋਂ ਆਪਾਂ ਘੋੜਾ ਬਾਹਰ ਕੱਢ ਲੈਂਦੇ ਹਾਂ, ਹੁਣ ਘੋੜੇ ਨੂੰ ਇਹ ਲੱਗਦਾ ਵੀ ਘੋੜੀ ਮੇਟ ਕਰਾਉਣ ਆਏ ਨੇ, ਉਹ ਫਿਰ ਉਸ ਕਰਕੇ ਅੰਦਰ ਵੜਨਾ ਔਖਾ ਹੋ ਜਾਂਦਾ ਤੇ ਅੰਦਰ ਵੜ ਕੇ ਫਿਰ ਖੜਨਾ, ਕਿਉਂਕਿ ਉਹਨੂੰ ਘੋੜੀ ਦੀ ਸਮੈਲ ਆ ਜਾਂਦੀ ਆ ਆਲੇ ਦੁਆਲੇ, ਉਹਨੂੰ ਲੱਗਦਾ ਵੀ ਮੈਨੂੰ ਘੋੜੀ ਤੇ ਛੱਡਣਗੇ, ਇਸ ਕਰਕੇ ਵਾਰੀ-ਵਾਰੀ ਆਪਾਂ ਉਹਨੂੰ ਕੱਢ ਨਹੀਂ ਸਕਦੇ। ਹਾਂਜੀ ਭਾਜੀ, ਗਰਦਨ ਵਾਲੀ ਬਾਤ ਕਲੀਅਰ ਕਰੋ ਬਾਬਾ ਜੀ ਪੰਜਾਬ ਸ਼ਿੰਗਾਰ ਦੀ। ਜ਼ਰੂਰ ਜੀ, ਅਸੀਂ ਗਰਦਨ ਵਾਲੀ ਵੀਡੀਓ ਆਪਣੇ ਪੇਜ ਤੇ ਪਾਈ ਹੋਈ ਆ, ਤੇ ਪੰਜਾਬ ਸ਼ਿੰਗਾਰ ਦੇ ਜਿੰਨੀ ਲੰਮੀ ਗਰਦਨ ਕਿਸੇ ਘੋੜੇ ਦੀ ਹੋਵੇ ਤਾਂ ਮੈਨੂੰ ਦੱਸ ਦਿਓ। ਤੇ ਇਹ ਸਵਾਲ ਕੀਤਾ ਸਾਡੇ ਵੀਰ ਨੇ। ਤੇ ਹਾਂਜੀ, ਹੁਣ ਤੁਸੀਂ ਧੌਣ ਤਾਂ ਦੇਖੋ ਕਿਸੇ ਘੋੜੇ ਦੀ ਦੇਖੋਗੇ, ਕਿਸੇ ਘੋੜੇ ਦੀ ਜਦ ਤੁਸੀਂ ਧੌਣ ਦੇਖੋਗੇ ਤਾਂ ਕੈਮਰਾ ਦੂਈ ਕਰਦੇ ਫਿਰ। ਹਾਂਜੀ, ਕਿਸੇ ਘੋੜੇ ਦੀ ਤੁਸੀਂ ਜਾਂ ਧੌਣ ਦੇਖੋਗੇ, ਹੁਣ ਪ੍ਰਸੇਨ ਹੈ, ਜੋਧਪੁਰ ਚੈਂਪੀਅਨ ਬਣਿਆ, ਉਹਨੂੰ ਵੇਖ ਲਓ, ਪੰਜਾਬ ਸ਼ਿੰਗਾਰ ਨੂੰ ਵੇਖ ਲਓ, ਇੰਡੀਆ ਦਾ ਸਭ ਤੋਂ ਨਾਮੀ ਘੋੜਾ ਪ੍ਰਸੇਨ। ਇਹ ਤਾਂ ਜਾਣ ਬੁੱਝ ਕੇ ਰੋਟੀ ਖਾਂਦੇ ਦੀ ਦਾੜੀ ਹਿਲਦੀ ਆ। ਸਾਡੇ ਪੇਜ ਤੇ ਵੀਡੀਓ ਪਾਈ ਆ ਪੰਜਾਬ ਸ਼ਿੰਗਾਰ ਦੀ ਧੌਣ ਦੀ, ਆ ਪਰਸੋਂ ਦੀ ਵੀਡੀਓ ਆ।
ਉਹ ਕਹਿੰਦੇ ਐਡੀਟਿੰਗ ਕਰਕੇ ਪਾਈ ਆ।
ਹੁਣ ਜਦੋਂ ਐਡੀਟਿੰਗ
ਫੁੱਲ ਵੀਡੀਓ ਉਹ ਫੁੱਲ ਪਾ ਦਿਓ ਉਹਦੀ ਪਾਵਾਂਗੇ।
ਫੁੱਲ ਵੀਡੀਓ ਪਾ ਦਾਂਗੇ। ਫੇਕ ਕੰਮ ਤਾਂ ਅਸੀਂ ਕਰਦੇ ਨਹੀਂ ਜ਼ਿੰਦਗੀ 'ਚ ਕਦੇ ਕੋਈ।
ਹੋਰ ਕਿਸੇ ਵੀਰ ਦਾ ਕੋਈ ਸਵਾਲ ਆ ਜੀ, ਕਮੈਂਟ ਕਰੋ, ਮੈਂ ਤੁਹਾਨੂੰ ਦੱਸਦਾ ਜੀ ਆਪਣਾ।
ਬਾਕੀ ਤੂੰ ਕਰ ਲੈ। ਬਾਕੀ ਹੋਰ ਚੰਡੀਗੜ੍ਹ ਸ਼ੋਅ ਦੇ ਵਿੱਚ ਜਿਹੜੇ ਕਹਿੰਦੇ ਨੇ ਆਰਪੀ ਗਿੱਲ ਦੇ ਸ਼ੋਅ ਦੇ ਵਿੱਚ ਦੂਜਾ ਨਾਮ ਨਹੀਂ ਫੜਿਆ, ਸਨੀ ਗਿੱਲ ਮੋਗੇ ਵਾਲੇ ਨੇ ਦੂਸਰਾ ਨਾਮ ਨਹੀਂ ਫੜਿਆ ਜਿਸ ਸਾਲ ਅਸੀਂ ਚੈਂਪੀਅਨ ਬਣੇ ਆ। ਬਾਕੀ ਪੰਜਾਬ ਸ਼ਿੰਗਾਰ ਟੋਟਲ 3 ਸ਼ੋਆਂ 'ਚ ਪਿਆ, ਠੀਕ ਆ। ਪਹਿਲੇ ਸ਼ੋਅ ਤੇ ਚੈਂਪੀਅਨ ਆਫ ਚੈਂਪੀਅਨ ਬਣ ਗਿਆ। ਉਸ ਤੋਂ ਬਾਅਦ ਸਾਨੂੰ ਇਸ ਚੀਜ਼ ਦਾ, ਚਲੋ ਸਾਡੇ ਘੋੜੇ ਦੀ ਤਿਆਰੀ ਜ਼ਿਆਦਾ ਸੀ, ਪਰ ਅਸੀਂ 36 ਮਹੀਨਿਆਂ ਦਾ ਨੂੰ ਸ਼ੋਅ 'ਚ ਪਾ ਲਿਆ ਸੀ। ਉਸੇ ਸ਼ੋਅ 'ਚ ਉੱਥੇ ਜਦੋਂ ਸਪਤਾਸ਼ ਵਰਗੇ ਘੋੜੇ ਆਏ ਤੇ 12-12 ਸਾਲ ਦੇ, ਉਹ ਕਹਿੰਦੇ ਵੀ ਮੈਚਿਓਰਿਟੀ ਬਹੁਤ ਘੱਟ ਆ, ਘੋੜਾ ਪਤਲਾ ਤੇ ਬੱਚਾਪਣ ਦਿਖਾ ਰਿਹਾ। ਮੈਂ ਕਿਹਾ ਜੀ ਠੀਕ ਆ। ਉਸ ਤੋਂ ਬਾਅਦ ਅਗਲਾ ਸ਼ੋਅ ਹੋਇਆ, ਅਗਲਾ ਸ਼ੋਅ ਅਸੀਂ ਘੋੜਾ ਤਿਆਰ ਕਰਤਾ ਵੀ ਪਤਲੇ ਬੱਚੇ। ਹੁਣ ਜੇ ਤਿਆਰ ਜ਼ਿਆਦੇ ਹੋ ਗਿਆ, ਕਹਿੰਦੇ ਤਿਆਰ ਜ਼ਿਆਦੇ ਕਰਤਾ, ਇਹ ਤਾਂ ਫਿਰ ਕੋਈ ਹੱਲ ਨਹੀਂ। ਚਲੋ ਪੰਜਾਬ ਸ਼ਿੰਗਾਰ ਦਾ ਜੇ ਕਹਿਤਾ ਵੀ ਪੰਜਾਬ ਸ਼ਿੰਗਾਰ ਭਾਰਾ ਕਰ ਲਿਆ, ਸਤਾਰ ਘੋੜਾ 18 ਸ਼ੋਅ ਲੜੇ ਨੇ ਉਹਨੇ, 18 ਸ਼ੋਆਂ 'ਚੋਂ ਕਦੇ ਵੀ ਪੋਜੀਸ਼ਨ ਤੇ, ਹਰ ਵਾਰ ਪੋਜੀਸ਼ਨ ਤੇ ਰਿਹਾ ਘੋੜਾ, ਪਹਿਲੇ 5-7 ਪੋਜੀਸ਼ਨਾਂ ਤੇ ਰਿਹਾ, ਉਹ ਕਦੇ ਵੀ ਨਹੀਂ ਹਰਿਆ। ਹਰਨਾ ਉਹਨੂੰ ਕਹਿੰਦੇ ਨੇ ਜਿਹੜਾ 10 ਚੋਂ ਬਾਹਰ ਹੋ ਜੇ। ਪੰਜਾਬ ਸ਼ਿੰਗਾਰ ਵੀ ਕਦੇ ਨਹੀਂ ਹਰਿਆ, ਸ਼ਾਹਬਾਜ਼ ਵੀ ਕਦੇ ਨਹੀਂ ਹਰਿਆ, ਠੀਕ ਹੈ। ਪੋਜੀਸ਼ਨਾਂ ਤੇ ਘੋੜੇ ਰਹਿੰਦੇ ਹੁੰਦੇ ਨੇ। ਤੇ ਰਹੀ ਗੱਲ ਜਗਰਾਵਾਂ ਸ਼ੋਅ ਦੀ, ਜਗਰਾਵਾਂ ਸ਼ੋਅ ਦੇ ਵਿੱਚ ਫਾਈਨਲ 'ਚ ਪੰਜਾਬ ਸ਼ਿੰਗਾਰ ਤੇ ਸ਼ਾਹਬਾਜ਼ ਪੜਾਏ, ਉੱਥੇ ਪੈ ਗਿਆ ਰੌਲਾ ਤੇ ਸ਼ਾਹਬਾਜ਼ ਤੇ ਪੰਜਾਬ ਸ਼ਿੰਗਾਰ ਮੱਥੇ ਨਹੀਂ ਲਾਏ, ਉੱਥੇ ਪੈ ਗਿਆ ਰੌਲਾ। ਇਹਨਾਂ ਨੂੰ ਦੇਤਾ ਪਹਿਲਾ ਨਾਮ, ਨਾ ਤਾਂ ਦੂਜਾ ਨਾਮ ਕਿਸੇ ਨੇ ਫੜਿਆ, ਨਾ ਤੀਜਾ, ਨਾ ਚੌਥਾ, ਨਾ ਪੰਜਵਾਂ, ਨਾ ਛੇਵਾਂ, ਨਾ ਸੱਤਵਾਂ, ਨਾ ਅੱਠਵਾਂ, ਨਾ ਨੌਵਾਂ, ਨਾ ਦਸਵਾਂ। ਹੁਣ ਜਿਹੜੇ 9 ਨਾਮ ਨੇ ਉਹ ਤਾਂ ਕਿਸੇ ਨੇ ਫੜੀ ਨਹੀਂ ਸੀ, ਠੀਕ ਆ। ਇਸ ਗੱਲ ਕਰਕੇ ਅਸੀਂ ਕਿਸੇ ਦੇ ਘੋੜੇ ਨੂੰ ਨਹੀਂ ਨਿੰਦਦੇ, ਪਰ ਜਦੋਂ ਤੁਹਾਡੇ ਆਪਣੇ ਬਾਰੇ ਬੀਤਦੀ ਆ ਫਿਰ ਤੁਹਾਡਾ ਕਾਲਜਾ ਪਾੜਦਾ। ਹੁਣ ਜਦੋਂ ਤੁਸੀਂ ਚੰਡੀਗੜ੍ਹ ਚੌਥੇ ਨੰਬਰ ਤੇ ਆਏ ਸੀ, ਉਹੀ ਗੋਲਡਨ ਖਲੀਫਾ ਨਾ ਜਿਹਨੇ ਤੁਹਾਨੂੰ ਹਰਾਇਆ, ਜਿਹੜਾ ਸੱਤਵੇਂ ਸੀ, ਉਹੀ ਬੁਲੰਦ ਆ ਜਾਂ ਜਿਹਨੂੰ ਤੁਸੀਂ ਕੋਈ ਸਮਝਦੇ ਨਹੀਂ ਜਿਹੜਾ ਤੁਹਾਨੂੰ ਹਰਾਇਆ। ਸਪਤਾਸ ਨੇ ਤਾਂ ਚਲੋ ਹਰਾਉਣਾ ਹੀ ਸੀ। ਇਸ ਗੱਲ ਕਰਕੇ ਵੀ ਇਹਨਾਂ ਗੱਲਾਂ ਦਾ ਫਾਇਦਾ ਨਹੀਂ, ਤੁਸੀਂ ਪਰਸਨਲ ਵੀ ਹੋਈ ਜਾਂਦੇ ਹੋ। ਹੁਣ ਤੁਸੀਂ ਕਹੀ ਜਾਂਦੇ ਹੋ, ਚਲੋ ਕਹਿਣਾ ਨਹੀਂ ਚਾਹੀਦਾ ਵੀ ਤੁਸੀਂ ਨੇ ਹਰੇਕ ਚੀਜ਼ ਪੰਜਾਬ ਸ਼ਿੰਗਾਰ ਦੀਆਂ ਲੱਤਾਂ 'ਚ ਕਮੀ, ਕੰਨਾਂ 'ਚ ਕਮੀ, ਮੂੰਹ 'ਚ ਕਮੀ, ਢਿੱਡ 'ਚ ਕਮੀ, ਪੇਟ 'ਚ ਕਮੀ, ਸਾਰਾ ਕੁਝ ਮਾੜਾ ਕਹਿਤਾ। ਹੁਣ ਇੱਕ ਚੀਜ਼ ਰਹਿ ਗਈ ਵੇਖਣ ਨੂੰ। ਇਹ ਗੱਲ ਆ ਵੀ ਤੁਸੀਂ ਜਾਣ ਬੁੱਝ ਕੇ ਸਹੁੰ ਹੀ ਖਾ ਲਈ। ਅਸੀਂ ਤਾਂ ਤੁਹਾਡੇ ਘੋੜੇ 'ਚ ਕੇਵਲ ਇੱਕ ਦੋ ਕਮੀਆਂ ਕੱਢੀਆਂ ਵੀ ਪੈਰਟ ਨੋਜ਼ ਹੈ, ਜਦੋਂ ਘੋੜਾ ਪਰਫਾਰਮ ਕਰਦਾ ਘੋੜਾ ਪਿਛਲੀਆਂ ਲੱਤਾਂ ਬੈਂਡ ਕਰ ਦਿੰਦਾ, ਠੀਕ ਹੈ ਜੀ, ਇਹ ਗੱਲ ਹੈ। ਹੁਣ ਪਤਾ ਗੈਰੀ ਨੂੰ ਵੀ ਇਸ ਗੱਲ ਦਾ ਵੀ ਜਿਹੜਾ ਦੂਸਰੇ ਨੰਬਰ ਤੇ ਆਇਆ ਉਹ ਦਾਤੀ ਕੰਨਾ ਪੰਜਾਬ ਸ਼ਿੰਗਾਰ ਦਾ, ਚਲੋ ਇਹ ਇੱਕ ਨੰਬਰ ਕਹਿਤਾ ਵੀ ਕੱਟ ਲਿਆ, ਤੇ ਜਿਹੜਾ ਦੂਸਰਾ ਨੰਬਰ ਆ ਉਹ ਤਾਂ 10 ਦੇ 10 ਨੰਬਰ ਕਟਾ ਰਿਹਾ, ਧੌਣ ਚੋਂ ਵੀ ਕਟਾ ਰਿਹਾ, ਉਹ ਤਾਂ ਬਰਾਬਰ ਕੋਈ ਮੇਲ ਹੀ ਨਹੀਂ। ਤੀਸਰਾ ਜਿਹੜਾ ਗੋਲਡਨ ਰੌਕ ਵਾਲਾ ਕੱਢਿਆ, ਇਹੀ ਕਹਿਣਾ ਵੀ ਬਾਕੀ ਦੂਜੇ ਔਰ ਤੀਜੇ ਵਾਲੀ ਲੈ ਜਾਓ, ਚਲੋ ਬਾਕੀਆਂ ਨੂੰ ਛੱਡੋ। ਅਸੀਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿੰਦੇ ਆ ਵੀ ਸਾਡਾ ਘੋੜਾ ਦੂਜੇ ਤੇ ਬਣਦਾ ਸੀ। ਚਲੋ ਜੇ ਤੁਸੀਂ ਟਰੈਕਟਰ ਰੱਖਣਾ ਸੀ, ਅਸੀਂ ਉੱਥੇ ਰੌਲਾ ਨਹੀਂ ਸੀ ਫਿਰ ਪਾਉਂਦੇ। ਪਰ ਜਦੋਂ ਇਹੀ ਜਿਹੜੀ ਗੱਲ ਇੱਕ ਗੈਰੀ ਨੇ ਹੋਰ ਕਹੀ ਵੀ ਗੈਰੀ ਨੇ ਮੈਨੂੰ ਬਾਬਾ ਜੀ ਨੇ ਕਿਹਾ ਵੀ ਗੈਰੀ ਇੱਥੇ ਬਗਾਨੇ ਆਪਣੇ ਦਾ ਪਤਾ ਨਹੀਂ ਲੱਗਦਾ, ਤੁਸੀਂ ਮੈਨੂੰ ਗੱਡੀ ਤੱਕ ਜ਼ਰੂਰ ਬਿਠਾ ਕੇ ਆਇਓ। ਗੈਰੀ ਵੀਰੇ ਕਿੱਡੀ ਮਾੜੀ ਗੱਲ ਆ, ਕਿੱਡੀ ਪੋਜ਼ਿਟਿਵ ਗੱਲ ਨੂੰ ਤੂੰ ਨੈਗੇਟਿਵ ਤਰੀਕੇ ਨਾਲ ਪੇਸ਼ ਕਰ ਰਿਹਾ। ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਮੇਰੀ ਫੈਮਿਲੀ ਪਰਿਵਾਰ ਨਾਲ ਆਇਆ ਹੋਇਆ ਗੈਰੀ, ਮੈਨੂੰ ਇਹ ਸੀ ਵੀ ਫਾਈਨਲ ਦੇ ਵਿੱਚ ਨਾ ਸ਼ਾਹਬਾਜ਼ ਤੇ ਪੰਜਾਬ ਸ਼ਿੰਗਾਰ ਭਿੜਨਗੇ ਤੇ ਕੂਕਾਂ ਪੈਣਗੀਆਂ ਜ਼ਿਆਦੇ, ਉਦੋਂ ਪਹਿਲਾਂ ਪਹਿਲਾਂ ਮੈਂ ਆਪਣਾ ਪਰਿਵਾਰ ਨੂੰ ਗੱਡੀ ਤੱਕ ਬਿਠਾ ਆਉਂਗਾ। ਮੈਂ ਕਿਹਾ ਗੈਰੀ ਤੂੰ ਨਾਲ ਵਗ ਚੱਲੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹਨਾਂ ਦੀ ਕੋਈ ਹੈ ਨਹੀਂ ਲੜਾਈ, ਕੋਈ ਨੁਕਸਾਨ ਨਾ ਕਰਦੇ। ਹੁਣ ਇਸ ਗੱਲ ਨੂੰ ਤੂੰ ਕਿਹਾ ਵੀ ਤੁਸੀਂ ਸਾਤੋਂ ਓਟ ਭਾਲਦੇ ਫਿਰਦੇ ਹੋ, ਓਟ ਅਕਾਲ ਪੁਰਖ ਦੀ ਭਾਲਦਾ ਹੁੰਦਾ ਬੰਦਾ, ਤੁਹਾਡੀ ਕੀ ਓਟ ਭਾਲਣੀ ਹੈ? ਪਿਆਰ 'ਚ ਤੈਨੂੰ ਸ਼ਬਦ ਕਹੇ ਸੀ, ਉਹ ਵੀ ਤੈਂ ਮੀਡੀਆ 'ਚ ਬੋਲਤੇ, ਕੁਛ ਦੇਖਿਆ ਵੀ ਕਰ ਗੱਲ ਵੀ ਤੈਨੂੰ ਪਿਆਰ 'ਚ ਬੰਦੇ ਨੇ ਕਿੰਨੀ ਰਿਸਪੈਕਟ ਦਿੱਤੀ ਹੈ। ਅੱਗੇ ਤੂੰ ਮੈਨੂੰ ਗੱਡੀਆਂ 'ਚ ਬੈਠਾ, 12 ਤਰੀਕਾਂ ਪੈਂਦੀਆਂ ਮਹੀਨੇ 'ਚ, ਅੱਗੇ ਤੂੰ ਲੈ ਕੇ ਜਾਂਦਾ ਮੈਨੂੰ, ਹੈਂ? ਐਦਾਂ ਨਹੀਂ, 4 ਵਾਰ ਜੇਲ੍ਹ ਜਾਇਆ ਆ ਮੈਂ, ਕੋਈ ਏਦਾਂ ਕੱਚਾ ਬੰਦਾ ਥੋੜਾ। ਤੇ ਬਾਕੀ ਹੋਰ ਵੀ ਕਿਸੇ ਚੀਜ਼ ਦੀ ਕੋਈ ਵੀ ਗੱਲਬਾਤ ਬੰਦਾ ਕਰ ਸਕਦਾ ਓਪਨ ਖੁੱਲੇ ਦਿਲ ਨਾਲ ਆਪਣਾ ਹੋਆ। ਕਹਿੰਦੇ ਕੋਈ ਵੀ ਕਮੈਂਟ ਹੈ ਪੜ੍ਹ ਜੇ ਕੋਈ ਵੀਰ ਕਰਦਾ।
ਕੋਈ ਵੀਰ ਕੋਈ ਸਵਾਲ ਪੁੱਛਣਾ ਚਾਹੁੰਦਾ ਜੀ, ਕਮੈਂਟ ਕਰ ਲਓ। ਆਪਾਂ ਲਾਈਵ 'ਚ ਬੈਠੇ ਹਾਂ ਤਾਂ ਨਾਲ ਹੁੰਦੇ ਬਾਬਾ ਜੀ ਨੂੰ ਪੁੱਛ ਲਾਂਗੇ।
ਪਰ ਜਿਹੜੀ ਭਾਸ਼ਾ ਉਹ ਸਹੀ ਰੱਖਣੀ ਆ। ਹੁਣ ਸਤਾਰ ਘੋੜਾ ਉਹ 10 ਚੋਂ ਬਾਹਰ ਕੱਢਤਾ ਇੱਥੇ, ਕਹਿੰਦੇ ਪਤਲਾ ਸੀ।
ਹਾਂਜੀ। ਹਾਂਜੀ।
ਹੁਣ ਪੰਜਾਬ ਸ਼ਿੰਗਾਰ ਨੂੰ ਹੈਲਦੀ ਕਹਿਤਾ ਵੀ ਹੈਲਦੀ ਜ਼ਿਆਦਾ, ਠੀਕ ਆ। ਹੈਲਦੀ ਖਾ ਕਿਹੜਾ ਸਾਲੇ ਕੁਲਚੇ ਖਵਾ ਕੇ ਜਾਂ ਬਰਗਰ ਖਵਾ ਕੇ ਪਾਲਿਆ, ਮਿਹਨਤ ਕੀਤੀ ਹੈ ਜਦੋਂ ਘੋੜਾ ਤਿਆਰ ਹੁੰਦਾ। ਨਾਲੇ ਇਹ ਤਾਂ ਵੀਰੇ ਹਜੇ 5 ਸਾਲ ਦਾ, ਤੁਸੀਂ ਹੁਣ ਤਾਂ ਕੁਛ ਨਹੀਂ ਕਸਰ ਛੱਡੀ, ਇੰਟਰਵਿਊਆਂ ਦੇ ਕੇ ਦੇਖ ਲਈਆਂ ਤੁਸੀਂ, ਗੈਰੀ ਬਾਈ ਦੀਆਂ ਇੰਟਰਵਿਊਆਂ ਵੇਖ ਲਓ YouTube ਤੇ ਕਮੈਂਟ ਪੜ੍ਹ ਲਓ ਜੇ ਇੱਕ ਵੀ ਉਹਦੇ ਹੱਕ 'ਚ ਹੋਵੇ। ਤੁਸੀਂ ਆਪਣੀਆਂ ਇੰਟਰਵਿਊਆਂ ਦੇਖ ਲਓ, 16 17 1700 ਕਮੈਂਟ ਆ, ਜੇ ਇੱਕ ਵੀ ਆਪਣੇ ਉਲਟ ਹੋਵੇ। ਇਹ ਹੁੰਦਾ ਪਿਆਰ। ਤੇ ਰਹੀ ਗੱਲ ਜਿਵੇਂ ਸਹੁੰ ਖਾਧੀ ਹੁੰਦੀ ਆ ਬੰਦੇ ਨੇ, ਹੁਣ ਪੰਜਾਬ ਸ਼ਿੰਗਾਰ ਨੂੰ ਹੈਲਦੀ ਕਹਿ ਤਾ, ਸਤਾਰ ਪਤਲਾ, ਉਹਨੂੰ 10 ਚ ਵੀ ਨਹੀਂ ਰੱਖਿਆ। ਇੱਥੇ ਗੋਲਡਨ ਖਲੀਫਾ 7 ਤੇ ਮਾਰਿਆ, ਉੱਥੇ ਸ਼ਾਹਬਾਜ਼ ਹਰਾਇਆ ਗੋਲਡਨ ਖਲੀਫੇ ਨੇ। ਇਹ ਗੱਲਾਂ ਬਾਈ ਸੋਚਣ ਵਾਲੀਆਂ ਹੁੰਦੀਆਂ ਵੀ ਤੁਸੀਂ ਦੂਜਾ ਨਾਮ ਨਹੀਂ ਫੜਿਆ, ਤੁਸੀਂ ਚੌਥਾ ਨਹੀਂ ਫੜਿਆ, ਤੁਸੀਂ ਮੈਨੂੰ ਕਹਿ ਰਹੇ ਹੋ ਤੁਸੀਂ ਅੱਠਵਾਂ ਫੜ, ਅਰ ਜਿੱਥੇ ਸਰੇਆਮ ਧੱਕਾ। ਚਲੋ ਦੂਜਾ ਫੜ ਸਕਦੇ ਸੀ, ਅਸੀਂ ਤਾਂ ਤੀਜੇ ਤੇ ਵੀ ਰੌਲਾ ਪਾਉਂਦੇ, ਤੀਜੇ ਤੇ ਵੀ ਰੌਲਾ ਪਾਉਂਦੇ ਅਸੀਂ ਦੂਜੇ ਤੇ ਰੌਲਾ ਨਹੀਂ ਸੀ ਪਾਉਂਦੇ, ਕਿਉਂਕਿ ਚਲੋ ਇੱਕ ਪਹਿਲਾ ਦੂਜੇ 'ਚ ਕੋਈ ਫਰਕ ਨਹੀਂ ਹੁੰਦਾ। ਅਰ ਘੋੜੇ ਤੁਹਾਡੇ ਫੇਰ ਨਹੀਂ ਨਿੰਦਰ ਰਹੇ। ਨਹੀਂ ਤੁਸੀਂ ਦੱਸੋ ਵੀ ਹੈ ਨਹੀਂ ਪੈਰਟ ਨੋਜ ਹੈਲਦੀ? ਤਾਂ ਜਿਹੜਾ ਹੈਲਦੀ ਆ ਘੋੜਾ ਉਹ ਤਾਂ ਪਤਲਾ ਹੋ ਜੂ, ਜਿਹੜਾ ਘੋੜਾ ਹੈਲਦੀ ਆ ਉਹ ਤਾਂ ਪਤਲਾ ਹੋ ਜੂ, ਜਿਹੜਾ ਨੋਜ ਹੀ ਪੈਰਟ ਆ ਉਹ ਤਾਂ ਗਾਹਾਂ ਬੱਚਿਆਂ 'ਚ ਵੀ ਆਊ। ਬਾਕੀ ਉਹ ਤਾਂ ਕਰ ਲਓਗੇ, ਪੰਜਾਬ ਸ਼ਿੰਗਾਰ ਦੀ ਬਲੱਡ ਲਾਈਨ ਕਿੱਥੋਂ ਐ ਜੀ ਲਿਆਉਂਗੇ? ਮਹਾਰਾਣੀ ਦਾ ਪੁੱਤਰ ਹੈ, ਸ਼ੇਰਨੀ ਦਾ ਦੁੱਧ ਚੁੰਘ ਕੇ ਆਇਆ ਹੈ, ਜਿੰਨੇ ਜੰਮਿਆ ਚੈਂਪੀਅਨ ਹੀ ਬਣਿਆ, 7 ਸੂਏ ਆ।
ਤਿੰਨ ਵਛੇਰੀਆਂ, ਤਿੰਨ ਚਾਰ ਵਛੇਰੀਆਂ, ਚਾਰ ਵਛੇਰੀਆਂ, ਤਿੰਨ ਚਾਰ ਘੋੜੇ।
ਇੱਕ ਵੀਰ ਦਾ ਕਮੈਂਟ ਹੈ ਜੀ, ਬਾਬਾ ਜੀ ਜਵਾਬ ਦੇਣੇ ਕਹਿੰਦਾ ਬੰਦ ਕਰ ਦਿਓ, ਪਤਾ ਹੀ ਆ ਸਭ ਨੂੰ। ਇੱਕ ਬਾਬਾ ਜੀ ਇਹ ਆ ਵੀਡੀਓ ਦੇਖ ਰਿਹਾ ਸੀ ਆਪਣੇ ਸੀਨੀਅਰ ਵੀਰ ਘੋੜਿਆਂ ਵਾਲੇ, ਤੇ ਉਹਨਾਂ ਨੇ ਕਿਹਾ, ਕਹਿੰਦੇ ਵੀ ਇਹ ਮੁੱਦਾ ਆਪਣਾ ਜਿਹੜਾ ਵੀ ਅੱਗੇ ਜਾ ਕੇ ਹੋਰ ਉਹ ਨਾ ਹੋ ਜੇ, ਵੀ ਅੱਗੇ ਜਾ ਕੇ ਘੋੜਿਆਂ ਦਾ ਕੋਈ ਨੁਕਸਾਨ ਨਾ ਹੋਵੇ ਜਾਂ ਉਹ ਨਾ ਹੋਵੇ।
ਵਾਹ, ਹਾਂ, ਉਹ ਸਨੀ ਵੀਰ ਨੇ ਪਾਈ ਸੀ। ਨਹੀਂ ਨਹੀਂ, ਆਪਾਂ ਉਹ ਮੁੱਦਾ ਖਤਮ ਕਰਦੇ ਆ। ਮੈਂ ਗੈਰੀ ਬਾਈ ਨੂੰ ਪਰਸਨਲ ਨਹੀਂ ਸੀ ਹੋਣਾ ਚਾਹੀਦਾ। ਤੂੰ ਉੱਥੇ ਕਹਿ ਰਿਹਾ ਵੀ ਮੈਂ ਆਪਣੇ ਸਹੁਰਿਆਂ ਦੀ ਗੱਲ ਕਰ ਰਿਹਾ, ਤੈਨੂੰ ਗੁੱਸਾ ਪਬਲਿਕ ਦਾ, ਤੂੰ ਮੇਰੇ ਨਾਲ ਪਰਸਨਲ ਹੋ, ਮੈਂ ਤੇਰੀ ਫੈਮਿਲੀ ਬਾਰੇ ਕੁਛ ਕਿਹਾ? ਤੂੰ ਕਹਿ ਰਿਹਾ ਘਰ ਵਾਲੀ ਚਲੀ ਗਈ ਤੇ ਉੱਥੇ ਦੰਦ ਤੋੜ ਤੇ, ਬਾਈ ਤੇਰੇ 'ਚ ਭਜਾ ਕੇ ਮੈਂ ਗੱਡੀ ਮਾਰਾਂ, ਤੇਰੇ ਦੰਦ ਟੁੱਟ ਜਾਣ। ਹੁਣ ਮੈਂ ਖੜਾ ਸੀ, ਜਾਂ ਤਾਂ ਮੈਨੂੰ ਕੁੱਟ ਲੈਂਦੇ, ਫਿਰ ਉਹ ਕੁੱਟਿਆ ਕਿਉਂ ਨਹੀਂ? ਭੈਣ ਚੋਦ ਕੱਲਾ ਬੰਦਾ ਖੜਾ ਸੀ, ਮੈਂ 15 ਮੂਹਰੇ ਹੱਥ ਨਹੀਂ ਲਾ ਸਕੇ। ਜਦੋਂ ਪਿੱਠ ਸੀ ਤਾਂ ਗੱਡੀ ਮਾਰਤੀ। ਹੁਣ ਲੁਕੇ ਕਿਉਂ ਫਿਰਦੇ ਆ ਫਿਰ ਸਾਰੇ? ਆਹੀ ਆ ਪੁਲਿਸ ਆ, ਵੈਪਨ ਮੇਰਾ ਉਹਨਾਂ ਕੋਲ ਆ, ਪੁਲਿਸ ਕੋਲ, ਠੀਕ ਆ, ਉਹ ਮੇਰੇ ਸਾਲੇ ਕੋਲ, ਉਹ ਲੁਕਿਆ ਬੈਠਾ। ਅੱਜ 2 ਸਾਲ ਹੋ ਗਏ ਫੜਿਆ ਨਹੀਂ, ਮੇਰੀ ਵਿਰੋਧੀ ਪਾਰਟੀ ਫੜੀ ਨਹੀਂ। ਲੋਕੋ, ਇੰਨਾ ਧੱਕਾ ਚੱਲਦਾ। ਜਿਨ੍ਹਾਂ ਨੇ ਮੇਰੇ ਤੇ ਗੱਡੀ ਮਾਰੀ ਆ ਨਾ, ਜਿਨ੍ਹਾਂ 307 ਲੱਗੀ ਆ, 25 54 59 ਲੱਗੀ ਆ, 326 ਲੱਗੀ ਆ, ਉਹਦੀ ਅਰੈਸਟ ਨਹੀਂ ਪਾਈ ਹਲੇ ਤੱਕ। ਬਾਕੀ ਤੁਸੀਂ ਵੇਖ ਲਓ, ਇਹ ਚੀਜ਼ ਦੀ ਰੀਲ ਕੱਟ ਕੇ ਜ਼ਰੂਰ ਪਾਓ ਤਾਂ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ ਵੀ ਬਾਬਾ ਜੀ ਦਾ ਤੁਸੀਂ ਚਾਰ ਚਾਰ ਰਿਮਾਂਡ ਲੈ ਲਏ। ਬਾਬਾ ਜੀ ਦੇ ਦੰਦ ਟੁੱਟੇ ਹੋਏ ਸੀ, ਸਿਰ ਪਾਟਿਆ ਹੋਇਆ ਸੀ, ਬਾਹਾਂ ਆ ਸਾਰੀਆਂ ਬਾਹਾਂ ਦੇਖੋ ਤੇ ਤਾਂ ਚੜ੍ਹ ਜਾਣ, ਆ ਦੇਖੋ, ਆ ਸਾਰੀਆਂ ਉਰੇ ਤੱਕ ਪਾਟੀਆਂ ਹੋਈਆਂ ਨੇ, ਆ ਦੇਖੋ ਸਿਰੇ ਤੱਕ ਪਾਟੀਆਂ ਹੋਈਆਂ ਨੇ, ਇੱਧਰ ਉਂਗਲਾਂ ਵੱਢੀਆਂ ਹੋਈਆਂ ਨੇ। ਮੈਨੂੰ ਤਾਂ ਇਲਾਜ ਵੀ ਨਹੀਂ ਹੋਣ ਦਿੱਤਾ, ਇਲਾਜ ਵੀ ਨਹੀਂ ਹੋਣ ਦਿੱਤਾ, ਮੈਨੂੰ ਤਾਂ ਉੱਥੇ ਪਾਤਾ, ਜੇਲ੍ਹ 'ਚ ਭੇਜਤਾ। ਕੀ ਗੱਲ ਭਗਵੰਤ ਮਾਨ ਜੀ, ਹੁਣ ਮੇਰੇ 'ਚ ਗੱਡੀ ਮਾਰੀ ਆ ਸਰੇਆਮ, ਮੇਰੇ 307 ਦਾ ਪਰਚਾ, ਉਹ ਬੰਦਾ ਹਲੇ ਤੱਕ ਨਹੀਂ ਫੜਿਆ ਗਿਆ। ਇਹ ਗੱਲਾਂ ਸੋਚਣੀਆਂ ਚਾਹੀਦੀਆਂ ਨੇ। ਬਾਕੀ ਸ਼ੋਅ ਕਰਾਵਾਂਗੇ ਜੀ 6, 7, 8 ਮਾਰਚ ਨੂੰ। ਟਰੈਕਟਰਾਂ ਝੰਡੀ 'ਚ 2 ਬੁਲਟ ਨੇ ਤੇ ਬਾਈ ਬੱਬੂ ਮਾਨ ਨਾਲ ਗੱਲ ਚੱਲਦੀ ਆ, ਸਾਰੇ ਸਿੰਗਰ ਆਉਣਗੇ, ਆਰਨੀਤ ਵੀਰਾ, ਨਿੱਜਰ, ਸਤਿੰਦਰ, ਨਵੀਨ, ਮੈਂ ਕਈ ਵੀਰਾਂ ਦੇ ਨਾਂ ਨਹੀਂ ਜਾਣਦਾ, ਯਾਨੀ ਵੱਡੇ ਸਿੰਗਰ ਸਾਰੇ ਆਉਣਗੇ, ਵਾਢਾ ਲਾ ਭਰਾ ਬਣ ਕੇ ਆਉਣਗੇ ਤੇ ਬੱਬੂ ਮਾਨ ਬਾਈ ਦਾ ਅਖਾੜਾ ਲਵਾਵਾਂਗੇ। ਤੇ ਉਸ ਤੋਂ ਬਿਨਾਂ 6, 7, 8 ਮਾਰਚ ਸਕਰੀਨਾਂ ਲਾਵਾਂਗੇ।
6, 7, 8 ਮਾਰਚ। ਹਾਂ ਜੀ।
ਬਸ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਸਕਰੀਨ ਨਹੀਂ ਭੰਨਣੀ, ਕੋਈ ਬਦਤਮੀਜ਼ੀ ਨਹੀਂ ਕਰਨੀ, ਇਹੀ ਬੇਨਤੀ ਹੈ। ਮੇਲਾ ਖਰਾਬ ਨਹੀਂ ਕਰਨਾ ਜਾਣ ਬੁੱਝ ਕੇ। ਜੇ ਜਾਨਵਰ ਨਾਲ ਤੁਹਾਨੂੰ ਲੱਗਦਾ ਹੋਇਆ ਵੀ ਜਾਨਵਰ ਨਾਲ ਧੱਕਾ ਹੋ ਰਿਹਾ, ਬੇਸ਼ੱਕ ਗਰਾਊਂਡ 'ਚ ਆ ਕੇ ਕਹਿ ਦਿਓ, ਅਸੀਂ ਉੱਥੇ ਬਿਲਕੁਲ ਖੁੱਲੇ ਦਿਲ ਨਾਲ ਸਵਾਗਤ ਕਰਾਂਗੇ। ਧੱਕਾ ਨਹੀਂ ਹੋਊਗਾ, ਧੱਕਾ ਨਹੀਂ ਹੋਊਗਾ। 19 ਕਿ ਕੁਛ ਹੋ ਜਾਓ ਤਾਂ ਰੱਬ ਦੇ ਰੰਗ ਨੇ, ਪਰ ਧੱਕਾ ਨਹੀਂ ਹੋਊਗਾ, ਇਹ ਮੈਂ ਤੁਹਾਨੂੰ ਦੱਸਦਾ।
ਬਾਕੀ ਹੋਰ ਕਿੰਨੀ ਦੋ ਲੋਕ ਦੇਖ ਰਹੇ ਨੇ?
1100 ਬੰਦਾ ਦੇਖ ਰਿਹਾ ਜੀ, 1100 ਕੁਛ।
1100 ਬੰਦੇ ਬਹੁਤ ਦੇਖ ਰਹੇ ਆ, ਨਹੀਂ ਤਾਂ ਹੁਣ ਬੰਦ ਕਰ। ਹੋਰ ਕਿਸ ਮੁੱਦੇ ਤੇ ਤੂੰ ਦੱਸ ਕੋਈ ਤੇਰੇ ਮਨ ਚ ਸੀ?
ਕੋਈ ਕਿਸੇ ਵੀਰੇ ਦਾ ਸਵਾਲ ਹੈ ਜੀ?
ਬਾਕੀ ਦੇਖੋ, ਜਿਹੜਾ ਜੋ ਕੋਈ ਜਾਨਵਰ ਹੁੰਦਾ, ਜਿਵੇਂ ਪੰਜਾਬ ਸ਼ਿੰਗਾਰ ਹੈਲਦੀ ਕਰਕੇ ਮੰਨ ਲਓ ਇੱਕ ਨੰਬਰ ਕਟਾ ਗਿਆ, ਠੀਕ ਹੈ, ਤੇ ਤਾਂ ਉਹਦੇ ਫਿਰ ਹੋਰ ਪਲੱਸ ਪੁਆਇੰਟ ਵੀ ਬਹੁਤ ਨੇ ਨਾ। ਤੇ ਜਿਹੜਾ ਦੂਜੇ ਤੀਜੇ ਨੰਬਰ ਵਾਲੇ ਨੂੰ ਇੱਕ ਵਾਰ ਫੇਰ ਕਹਿ ਰਹੇ ਆ, ਟਰੈਕਟਰ ਲੈ ਕੇ ਮਸਤੂਆਣਾ ਸਾਹਿਬ ਗੁਰਦੁਆਰੇ ਵਗ ਜੂੰਗਾ, ਦੂਜੇ ਤੇ ਤੀਜੇ ਨੰਬਰ ਵਾਲਾ ਘੋੜਾ ਲੈ ਆਓ, ਉੱਥੇ ਹੀ ਮੈਂ ਆਪਣਾ ਪੰਜਾਬ ਸ਼ਿੰਗਾਰ ਲੈ ਆਉਂਗਾ। ਕੋਈ ਵੀ ਜੱਜ ਖੜਾ ਲਿਓ, ਜੇ ਤੇ ਦੂਜੇ ਤੇ ਤੀਜੇ ਵਾਲੇ ਪੰਜਾਬ ਸ਼ਿੰਗਾਰ ਤੋਂ ਚੰਗੇ ਹੋਏ ਟਰੈਕਟਰ ਲੈ ਜਿਓ, ਬਸ ਸੌ ਇੰਨੀ ਗੱਲ ਆ। ਹੋਰ ਦੱਸੋ, ਆਪਣੀ ਗੱਲ ਤੇ ਪਹਿਲਾਂ ਵੀ ਖੜਾ, ਅੱਜ ਵੀ ਖੜਾ, ਅੱਗੇ ਵੀ ਖੜੂੰ। ਫੇਕ ਨਹੀਂ ਹੈਗੀ, ਫੇਕ ਬੰਦੇ ਨੂੰ ਬਦਲਣਾ ਪੈਂਦਾ ਹੁੰਦਾ। ਬਾਕੀ ਤੁਸੀਂ ਫੇਸਬੁੱਕ ਤੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਰਿਹਾ ਕਰਾਂਗੇ, ਇਹ ਸਾਡਾ ਪਹਿਲਾ ਲਾਈਵ ਆ। ਤੇ ਬਾਕੀ ਸੱਚੇ ਪਾਤਸ਼ਾਹ ਮਿਹਰ ਕਰੇ। ਹੋਰ ਕੋਈ ਗੱਲ ਨਹੀਂ?
ਬਸ ਜੀ, ਹੋਰ ਕੋਈ ਵੀਰੇ ਦਾ ਕਿਸੇ ਦਾ ਸਵਾਲ ਹੈਗਾ ਜੀ, ਪੁੱਛ ਲਓ ਜੀ।
ਧੰਨਵਾਦ ਸਾਰੇ ਵੀਰਾਂ ਦਾ। ਤੇ 6 7 8 ਮਾ ਇੱਕ ਸ਼ੋਅ ਆਪਣਾ ਹੋਰ ਆ ਜੀ, ਨਾਨਕਸਰ ਕਰੇਰਾ, ਬਾਈ ਜਾਦੀ ਸਰਪੰਚ ਉਹਨਾਂ ਦੀ ਟੀਮ ਕਰਾ ਰਹੀ ਆ। ਸਨੀ ਬਾਈ ਰਣੀਆਂ ਨੇ ਕੱਲ ਵੀਡੀਓ ਪਾਈ ਆ ਵੀ ਦੋਨੇ ਤਰ੍ਹਾਂ ਖਿਲਾਫ ਨਾ ਬੋਲਣ, ਅਸੀਂ ਬਾਈ ਦੇ ਖਿਲਾਫ ਨਹੀਂ ਬੋਲਦੇ ਅੱਜ ਤੋਂ ਬਾਅਦ। ਕੱਲ ਤੋਂ ਆਪਾਂ ਹੋਰ
ਮੈਂ ਉਹੀ ਪੁੱਛਣ ਲੱਗਿਆ ਸੀ ਬਾਬਾ ਜੀ ਵੀ ਇਹਦਾ ਆਪਣਾ ਕੀ ਜਿਹੜੇ ਵੀਰ ਉਰੀ ਸਣੀ ਉਰੀਆਂ ਨੇ ਵੀਡੀਓ ਪਾਈ ਆ, ਵੀ ਉਹਦੇ ਤੇ ਤੁਸੀਂ ਵੀਡੀਓ ਦੇਖ ਕੇ ਤੁਹਾਡਾ ਕੀ
ਜਵਾਬ ਆ ਵੀ ਸਨੀ ਵੀਰ ਸਾਡੇ ਪੰਜਾਬ ਦਾ ਮਾਣ ਹੈ, ਜਿਹਨੇ ਦਿਲਬਾਗ ਦੇਵਰਾਜ ਵਰਗੇ ਘੋੜੇ, ਜਿਹੜਾ ਸਨੀ ਵੀਰ ਆ ਰਣੀ ਵਾਲਾ, ਉਹਦੀ ਬਹੁਤ ਵੱਡੀ ਦੇਣ ਆ ਪੰਜਾਬ ਨੂੰ।
ਕੁੜੀ ਹੋਈ ਇੱਕ, ਹਾਂ ਚੱਲ ਪਈ।
ਦਿਲਬਾਗ ਤੇ ਦੇਵਰਾਜ ਜਿਹੜੇ ਇੰਡੀਆ ਦੇ ਸਭ ਤੋਂ ਮਹਿੰਗੇ ਘੋੜੇ ਸੀਗੇ ਤੇ ਸਭ ਤੋਂ ਵੱਧ ਬਰੀਡਿੰਗ ਕੀਤੀ ਆ ਉਹਨਾਂ ਨੇ। ਉਹਨਾਂ ਦਾ ਕਿਹਾ ਸਾਡੇ ਸਿਰ ਮੱਥੇ ਆ। ਸਨੀ ਬਾਈ, ਤੁਹਾਡਾ ਪੰਚਾਇਤ ਦਾ ਜੋ ਫੈਸਲਾ, ਅਸੀਂ ਗੈਰੀ ਬਾਈ ਦੇ ਬਿਲਕੁਲ ਕੋਈ ਉਲਟ ਨਹੀਂ ਬੋਲਦੇ, ਨਾ ਅਸੀਂ ਸਨੀ ਬਾਈ ਦੇ ਬੋਲੀਏ। ਬਾਕੀ ਚਲੋ ਉਹ ਜਿੰਨਾ ਸਾਡੇ ਖਿਲਾਫ ਬੋਲੇ ਨੇ, ਉਹਨਾਂ ਨੇ ਉਹ ਨਜਾਇਜ਼ ਧੱਕਾ ਕਰਿਆ। ਬਾਕੀ ਗੈਰੀ ਬਾਈ ਨੇ ਕਹਿਤਾ, ਕਹਿੰਦਾ ਵੀ ਮੈਂ ਕਿਉਂ ਸਹੁੰ ਚੁੱਕਾਂ, ਬਾਕੀ ਮੈਂ ਕਿਹੜਾ ਜੱਜ ਲੱਗਿਆ ਸੀ। ਬਾਈ ਫਿਰ ਜੇ ਤੁਸੀਂ ਜੱਜ ਨਹੀਂ ਲੱਗੇ ਸੀ, ਫਿਰ ਤੁਸੀਂ ਇੰਟਰਵਿਊ ਵੀ ਨਾ ਦਿੰਦੇ, ਗੱਲ ਇਹ ਸੀ। ਬਾਕੀ ਹੋਰ ਸਾਡਾ ਹੁਣ ਕਿਸੇ ਨਾਲ ਕੋਈ ਰੌਲਾ ਨਹੀਂ, ਕਿਸੇ ਨਾਲ ਕੋਈ ਉਹ ਨਹੀਂ, ਤੇ ਰੱਬ ਦਾ ਨਾਂ ਲੈਂਦੇ ਆ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਪੰਜਾਬ ਸ਼ਿੰਗਾਰ ਚੜ੍ਹਦੀ ਕਲਾ 'ਚ। ਅੱਛਾ ਜੀ, ਇੱਕ ਹੋਰ ਸੁਣ ਲਓ, ਬਹੁਤ ਦੁਨੀਆ ਯਾਰ ਕਹਿੰਦੀ ਆ ਬਾਬਾ ਜੀ ਪੈਸੇ ਲਓ, ਪੈਸੇ ਲਓ, ਪੈਸੇ ਮੈਂ ਲੈ ਨਹੀਂ ਸਕਦਾ। ਜੇ ਤੁਸੀਂ ਸੇਵਾ ਹੀ ਕਰਨੀ ਆ, ਤੁਸੀਂ ਘੋੜਿਆਂ ਨੂੰ ਛੋਲੇ ਲਿਆ ਕੇ ਸਾਡੇ ਯਾਰ ਡੇਰੇ ਦੇ ਦਿਆ ਕਰੋ, ਛੋਲੇ ਦੇ ਦਿਆ ਕਰੋ, ਜਮੀ ਦੇ ਦਿਆ ਕਰੋ, ਮੂੰਗੀ ਦੇ ਦਿਆ ਕਰੋ, ਮੋਠ ਦੇ ਦਿਆ ਕਰੋ, ਬਾਜਰਾ ਦੇ ਦਿਆ ਕਰੋ, ਕਦੇ ਆਏ ਗਏ ਦੁੱਧ ਲੈ ਆਇਆ ਕਰੋ, ਇਹੋ ਜਿਹੀਆਂ ਚੀਜ਼ਾਂ ਸੇਵਾ ਕਰੋ, ਚੀਨੀ ਦੇ ਦਿਆ ਕਰੋ, ਹਨਾ, ਆਏ ਗਏ ਚਾਹ। ਹੋਰ ਮੈਂ ਕੁਛ ਪੈਸਾ ਪੂਸਾ ਲੈਣਾ ਨਹੀਂ, ਮੈਂ ਤਾਂ ਖਿਚੜੀ ਖਾਨਾ। ਬਾਕੀ ਘੋੜਿਆਂ ਦੇ ਛੋਲੇ ਜਮੀ ਦੇ ਦਿਆ ਕਰੋ, ਬਾਕੀ ਸੱਚ ਚਲਾਈ ਜਾਂਦੇ ਆਪਣਾ ਤਾਂ। ਤੇ ਹੋਰ ਕੀ ਮੈਂ ਗੱਲ ਕਰਦਾ ਸੀ? ਹਾਂ, ਐਤਵਾਰ ਨੂੰ ਸਾਰੇ ਵੀਰ ਆਇਆ ਕਰੋ। ਐਤਵਾਰ ਨੂੰ ਆਪਾਂ ਹਰੇਕ ਐਤਵਾਰ ਨੂੰ ਇੱਕ ਜਾਨਵਰ ਵੇਚਿਆ ਕਰਾਂਗੇ। ਜਿਹਨੇ ਖਰੀਦਣਾ ਉਹ ਸਾਰੇ ਐਤਵਾਰ ਨੂੰ ਆ ਜਾਇਆ ਕਰਨ ਤੇ ਅਗਲੇ ਐਤਵਾਰ ਤੱਕ ਤੁਹਾਨੂੰ ਅਸੀਂ ਇੱਕ ਵਛੇਰੀ ਜਿਹੜੀ ਆ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਉਹਨੂੰ ਵੇਚਾਂਗੇ। ਉਸ ਤੋਂ ਬਿਨਾਂ ਹੋਰ ਕੀ ਗੱਲ ਕਰੀਏ ਬਾਕੀ? ਹਾਂ, ਬਾਕੀ ਤੁਹਾਨੂੰ ਟਰੋਫੀ ਦਿਖਾ ਦਾਂਗੇ, ਫੋਟੋ ਸ਼ੋ ਐਨੀਮਲ ਦੀ, ਜਿਹੜਾ ਗੈਰੀ ਬਾਈ ਕਹਿੰਦੇ ਸੀ ਬਾਬਾ ਆਪਣੀਆਂ ਟਰੋਫੀਆਂ ਦਿਖਾ ਦੇ, ਦਿਖਾ ਦਿੰਦੇ ਆ ਬਾਈ। ਜਿਹੜੀ ਸਾਡੇ ਕੋਲ ਆ ਉਹ ਤਾਂ ਤੁਹਾਡੇ, ਤੁਸੀਂ ਤਾਂ ਸਾਡੇ ਸ਼ੋਅ ਦੀਆਂ ਚੱਕੀ ਬੈਠੇ ਸੀ ਨਾ, ਸਾਡੇ ਕੋਲ ਤਾਂ ਸ਼ੋਅ ਐਨੀਮਲ ਦੀ ਹੈ। ਮੈਨੂੰ ਮੇਰੀ ਮਾਤਾ ਪੰਜਾਬ ਸ਼ਿੰਗਾਰ ਬਾਰੇ ਮਾੜਾ ਜਿਹਾ ਬੋਲਦੇ ਨਾ, ਮੇਰਾ ਕਾਲਜਾ ਪਾੜ ਦਿੰਦਾ, ਮੈਂ ਭੁੱਲ ਜਾਣਾ। ਮੇਰੀ ਮਾਂ, ਉਹਨੇ ਤਾਂ ਮੇਰੇ ਏਡੇ ਵੱਡੇ ਘੋੜੇ 'ਚ ਇੰਨੀਆਂ ਕਮੀਆਂ ਜਾਣ ਬੁੱਝ ਕੇ ਵੀ ਗੈਰੀ ਬਾਈ ਨੂੰ ਇਹ ਲੱਗਦਾ ਵੀ ਮੈਨੂੰ ਇਹ ਘੋੜਿਆਂ ਬਾਰੇ ਨੌਲੇਜ ਆ। ਇਸ ਚੀਜ਼ ਨੂੰ ਬਾਈ ਨੂੰ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਵੀ ਪੰਜਾਬ ਇੰਨਾ ਕਮਲਾ ਨਹੀਂ ਹੈਗਾ ਜਿੰਨਾ ਤੁਸੀਂ ਪੰਜਾਬ ਨੂੰ ਕਮਲਾ ਸਮਝਦੇ। ਬਾਕੀ ਚਲੋ ਗੈਰੀ ਬਾਈ ਵੀ ਆਪਣੇ ਘਰੇ ਖੁਸ਼, ਪ੍ਰਮਾਤਮਾ ਉਹਨੂੰ ਵੀ ਤਰੱਕੀ ਦੇਵੇ, ਸ਼ਾਹਬਾਜ਼ ਨੂੰ ਤਰੱਕੀ ਦੇਵੇ, ਸਾਰੇ ਘੋੜੇ ਤੰਦਰੁਸਤ ਰਹਿਣ ਤੇ ਸਣੀ ਵੀ ਤੰਦਰੁਸਤ ਰਹੇ, ਸਣੀ ਬਾਈ ਦੀ ਵੀ ਜਾਨਵਰ ਤੰਦਰੁਸਤ ਰਹਿਣ ਤੇ ਸਾਡੀ ਵੀ ਅਰਦਾਸ ਕਰੋ ਅਸੀਂ ਵੀ ਤੰਦਰੁਸਤ ਰਹੀਏ ਤੇ ਸਾਡੇ ਜਾਨਵਰ ਤੰਦਰੁਸਤ ਰਹਿਣ। ਹਾਂਜੀ, ਬਸ ਠੀਕ ਹੈ ਜੀ। ਵਾਹਿਗੁਰੂ, ਐਤਵਾਰ ਨੂੰ ਆਇਆ ਕਰੋ ਜੀ ਜਾਨਵਰ ਜਿਹਨੇ ਖਰੀਦਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਕਰ ਦਿਓ, ਜੇ ਕਿਸੇ ਵੀਰ ਨੇ ਘੋੜੀ ਭਰਾਉਣੀ ਹੈ, ਨਹੀਂ ਚੱਕਿਆ ਜਾਂਦਾ ਫੋਨ, ਗੌਤਮ ਵੀਰ ਨਾਲ ਜਾਂ ਦਵਿੰਦਰ ਨਾਲ ਸੰਪਰਕ ਕਰ ਲੈਣ।
ਜੇ ਕਿਸੇ ਵੀਰ ਨੇ ਘੋੜੀ ਭਰਾਉਣੀ ਆ, ਸਾਤੋਂ ਫੋਨ ਨਹੀਂ ਚੱਕਿਆ ਜਾਂਦਾ ਤਾਂ ਗੌਤਮ ਵੀਰ ਨਾਲ ਗੱਲ ਕਰ ਲਓ ਜਾਂ ਲੁਧਿਆਣੇ ਵਾਲੇ ਗੌਤਮ ਵੀਰ ਨਾਲ ਗੱਲ ਕਰ ਲਓ, ਗੌਤਮ ਜੋਸ਼ੀ ਤੇ ਜਾਂ ਦਵਿੰਦਰ ਨਰਮਾਨ ਨਾਲ ਗੱਲ ਕਰ ਲਓ ਜਿਹਨੇ ਘੋੜੀ ਭਰਾਉਣੀ ਹੈ।
ਲੁਧਿਆਣਾ ਜੋਸ਼ੀ, ਗੌਤਮ ਜੋਸ਼ੀ ਜਾਂ ਫਿਰ।
ਜੇ ਸਾਡੇ ਤੋਂ ਫੋਨ ਨਹੀਂ ਚੱਕਿਆ ਜਾਂਦਾ, ਅਸੀਂ ਇੱਕ ਨਵਾਂ ਸਿਮ ਲਿਆਵਾਂਗੇ, ਉਹ ਸਪੈਸ਼ਲ ਘੋੜੀਆਂ ਵਾਲਿਆਂ ਲਈ ਦਵਾਂਗੇ ਫਿਰ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।